Welcome ਆ ਜੀ ਤੁਹਾਡਾ SIFAT dairy farm ਤੇ। ਅੱਜ ਦੀ ਵੀਡੀਓ ਜਿਹੜੀ ਆਪਣੀ ਟੌਪਿਕ ਤੇ ਰਹਿਣ ਵਾਲੀ ਹੈ, ਉਹ ਹੈ ਜੀ ਗਾਂ ਨੂੰ ਸੂਣ ਤੋਂ ਬਾਅਦ ਜਿਹੜਾ ਅਸੀਂ ਕਾੜਾ ਦਿੰਦੇ ਹਾਂ। ਜਿੱਦਾਂ ਕਿ ਮੈਂ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀ, ਆਪਾਂ ਸ਼ੇਅਰ ਕਰਾਂਗੇ। ਸੋ ਇਹ ਕਾੜਾ ਜਿਹੜਾ ਇਹ ਗਾਂ ਨੂੰ ਮੈਲੇ ਤੋਂ ਚੱਲਣ ਦੇ ਵਿੱਚ ਕਾਫੀ ਹੈਲਪ ਕਰਦਾ ਹੈ, ਜਿਹਦੇ ਨਾਲ ਕੀ ਹੈ, ਉਹਦੇ ਮਿਲਕ ਦੇ ਵਿੱਚ ਕਾਫੀ ਇੰਪਰੂਵਮੈਂਟ ਆਉਂਦੀ ਹੈ, ਪੀਕ ਤੇ ਜਾਣ ਲਈ ਥੋੜ੍ਹਾ ਉਹਨੂੰ ਈਜ਼ੀ ਹੋ ਜਾਂਦਾ ਹੈ। ਸੋ ਇਹ ਕਾੜਾ ਅਸੀਂ ਆਪਣੇ ਫਾਰਮ ਤੇ ਯੂਜ਼ ਕਰਦੇ ਹਾਂ ਜੀ ਇੱਕ ਹਫਤੇ ਦੇ ਬਾਅਦ, ਇੱਕ ਹਫਤਾ ਸੂਣ ਤੋਂ ਬਾਅਦ ਅਸੀਂ ਇਹ ਕਾੜਾ ਯੂਜ਼ ਕਰਦੇ ਹਾਂ। ਸਭ ਤੋਂ ਪਹਿਲਾਂ ਇਹਦੇ ਵਿੱਚ ਆਪਾਂ ਕੀ ਲੈਣਾ ਹੈ ਜੀ? ਤੁਸੀਂ ਪਾ ਲੈਣਾ ਇਹਦੇ ਵਿੱਚ ਗੁੜ। ਇਸ ਤੋਂ ਬਾਅਦ ਤੁਸੀਂ ਇਹਦੇ ਵਿੱਚ ਪਾਣਾ ਹੈ ਜੀ ਅਜਵਾਇਨ ਪਾਣੀ ਹੈ। ਅਜਵਾਇਨ ਪਾਉਣ ਤੋਂ ਬਾਅਦ ਤੁਸੀਂ ਇਹਦੇ ਵਿੱਚ ਪਾਉਣੀ ਹੈ ਜੀ ਸੁੰਢ। ਸੁੰਢ ਤੋਂ ਇਲਾਵਾ ਆਪਾਂ ਇਹਦੇ ਵਿੱਚ ਜਿਹੜਾ ਮੇਥੀ ਦਾਣਾ ਐਡ ਕਰ ਦਾਂਗੇ ਜੀ। ਮੇਥੀ ਦਾਣਾ ਤੁਸੀਂ ਵੱਡਾ ਵੀ ਲੈ ਸਕਦੇ ਹੋ। ਇਸ ਤੋਂ ਇਲਾਵਾ ਆਪਾਂ ਇਹਦੇ ਵਿੱਚ ਐਡ ਕਰਾਂਗੇ ਚਿੱਟਾ ਜੀਰਾ। ਤੁਸੀਂ ਚਿੱਟਾ ਹੀ ਲੈਣਾ ਜੀਰਾ। ਇਸ ਤੋਂ ਇਲਾਵਾ ਤੁਸੀਂ ਤਾਰਾ ਮੀਰਾ ਐਡ ਕਰੋਗੇ ਜੀ ਇਹਦੇ ਵਿੱਚ। ਸੋ ਇਹਨੂੰ ਬਣਾਉਣ ਦਾ ਤਰੀਕਾ ਜੀ, ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ, ਪਾਣੀ ਪਾ ਲੈਣਾ ਹੈ। ਇਹ ਮੈਂ ਇੱਥੇ 1 ਕਿਲੋ ਪਾਣੀ ਜਿਹੜਾ ਇੱਥੇ ਐਡ ਕਰ ਲਿਆ ਸੀ ਜੀ। ਇਹਦੇ ਵਿੱਚ ਆਪਾਂ ਐਡ ਕਰਾਂਗੇ ਨਾਲ ਦੀ ਨਾਲ ਤਾਰਾ ਮੀਰਾ। ਸੋ ਤਾਰਾ ਮੀਰਾ ਐਡ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਜੀ ਚਿੱਟਾ ਜੀਰਾ। ਚਿੱਟਾ ਜੀਰਾ ਜਿਹੜਾ ਇਹ ਬਹੁਤ ਵਧੀਆ, ਜਿੱਦਾਂ ਗਾਂ ਦੁੱਧ ਤੋਂ ਨਹੀਂ ਉਤਰਦੀ ਹੈਗੀ, ਦੁੱਧ ਚੜ੍ਹਾ ਜਾਂਦੀ ਜਾਂ ਜੋ ਵੀ, ਉਹਦੇ ਲਈ ਬੜਾ ਵਧੀਆ ਹੈ। ਸੋ ਇਸ ਤੋਂ ਇਲਾਵਾ ਆਪਾਂ ਇਹਦੇ ਵਿੱਚ ਐਡ ਕਰਾਂਗੇ ਮੇਥੀ ਦਾਣਾ। ਇਹ ਛੋਟਾ ਮੇਥੀ ਦਾਣਾ, ਬਾਰੀਕ ਮੇਥੀ ਦਾਣਾ ਸੀਗਾ। ਇਸ ਤੋਂ ਇਲਾਵਾ ਆਪਾਂ ਇਹਦੇ ਵਿੱਚ ਸੁੰਢ ਐਡ ਕਰ ਲਾਂਗੇ। ਸੁੰਢ ਆਪਾਂ ਥੋੜ੍ਹੀ ਘੱਟ ਹੀ ਕੁਆਂਟਿਟੀ 'ਚ ਪਾਈ ਸੀ ਕਿਉਂਕਿ ਗਰਮੀ ਹੈ, ਸੋ ਗਰਮੀ ਦੇ ਅਕੋਰਡਿੰਗ ਤੁਸੀਂ ਦੇਖ ਲਿਓ। ਅਜਵਾਇਨ ਵੀ ਹੈ ਜਿਹੜੀ, ਉਹ ਵੀ ਆਪਾਂ ਥੋੜ੍ਹੀ ਘੱਟ ਹੀ ਪਾਈ ਹੈ। ਸੋ ਇਸ ਤੋਂ ਇਲਾਵਾ ਆਪਾਂ ਇਹਨਾਂ ਚੀਜ਼ਾਂ ਦੇ ਨਾਲ ਨਾਲ ਗੁੜ ਐਡ ਕਰ ਦਾਂਗੇ, ਕਿਉਂਕਿ ਸਾਰੀਆਂ ਚੀਜ਼ਾਂ ਹੀ ਤੁਹਾਨੂੰ ਪਤਾ ਕੌੜੀਆਂ ਨੇਗੀਆਂ। ਸੋ ਇਹਦਾ ਟੇਸਟ ਕਾਫੀ ਕੜਵਾ ਹੋ ਜਾਂਦਾ ਹੈ, ਇਸ ਲਈ ਆਪਾਂ ਇਹਦੇ ਵਿੱਚ ਐਡ ਕਰਤਾ ਸੀ ਜੀ ਗੁੜ। ਗੁੜ ਤੁਸੀਂ ਥੋੜ੍ਹਾ ਵੱਧ ਵੀ ਐਡ ਕਰ ਸਕਦੇ ਹੋ, ਸੋ ਜਿਹਦੇ ਨਾਲ ਕੀ ਹੈ, ਮਿੱਠਾ ਹੋ ਜਾਊਗਾ। ਸੋ ਜਿਹੜਾ ਆਪਣਾ ਜਿੱਦਾਂ ਗਾਵਾਂ ਨੇ ਉਹ ਖਾ ਲੈਂਦੀਆਂ ਨੇ ਇਹਨੂੰ। ਸੋ ਇਹਨੂੰ ਤੁਸੀਂ ਚੰਗੀ ਤਰ੍ਹਾਂ ਕਰ ਦੇਣਾ ਜੀ ਮਿਕਸ, ਵਧੀਆ ਤਰੀਕੇ ਨਾਲ ਇਹਨੂੰ ਪਕਾਉਣਾ ਹੈ। ਜਿੰਨਾ ਟਾਈਮ ਇਹ ਸਾਰਾ ਜਿਹੜਾ ਇਹਦਾ ਅਸਰ ਇਸ ਪਾਣੀ ਦੇ ਵਿੱਚ ਪ੍ਰੋਪਰ ਹੋ ਜੇ ਅਤੇ ਜਿਹੜੀਆਂ ਚੀਜ਼ਾਂ ਆਪਾਂ ਇਹਦੇ ਵਿੱਚ ਪਾਈਆਂ ਨੇ ਉਹ ਪ੍ਰੋਪਰ ਕੀ ਹੋ ਜਾਣ ਜੀ, ਮੈਲਟ ਹੋਣ ਲੱਗ ਜਾਣ, ਮਤਲਬ ਵਧੀਆ ਤਰੀਕੇ ਨਾਲ ਗਲ ਜਾਣ। ਸੋ ਇਹ ਚੀਜ਼ਾਂ ਨੂੰ ਤੁਸੀਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਮਿਕਸ ਕਰਨ ਤੋਂ ਬਾਅਦ ਆ ਮੈਨੂੰ ਪਾਣੀ ਇਹਦੇ ਵਿੱਚ ਥੋੜ੍ਹਾ ਜਿਹਾ ਘੱਟ ਲੱਗ ਰਿਹਾ ਸੀਗਾ, ਸੋ ਇਹਦੇ ਵਿੱਚ ਪਾਣੀ ਆਪਾਂ ਹੋਰ ਐਡ ਕਰ ਦਾਂਗੇ ਕਿਉਂਕਿ ਇਹਨੇ ਹਜੇ ਪੱਕਣਾ ਵੀ ਹੈ। ਸੋ ਇਹ ਚੀਜ਼ਾਂ ਨੇ ਜੀ ਜਿਹੜੀਆਂ ਕਿ ਅਸੀਂ ਇੱਕ ਹਫਤੇ ਤੋਂ ਬਾਅਦ ਇਹਨਾਂ ਨੂੰ ਸਾਰਿਆਂ ਨੂੰ ਮਿਲਾ ਕੇ ਫਿਰ ਅਸੀਂ ਇਹਦਾ ਕਾੜਾ ਤਿਆਰ ਕਰਕੇ ਗਾਵਾਂ ਨੂੰ ਦਿੰਦੇ ਹਾਂ ਜੀ। ਇਹ ਤੁਸੀਂ 3 ਦਿਨ ਦੇਣਾ ਲਗਾਤਾਰ, ਹਫਤੇ ਬਾਅਦ 3 ਦਿਨ ਤੁਸੀਂ ਗਾਂ ਨੂੰ ਲਗਾਤਾਰ ਦੇਣਾ, 3 ਦਿਨ ਤੋਂ ਵੱਧ ਨਾ ਦਿਓ ਕਿਉਂਕਿ ਇਹ ਗਰਮ ਹੁੰਦਾ ਹੈ ਕਾੜਾ ਕਾਫੀ। ਸੋ ਇਹਦੇ ਨਾਲ ਗਾਂ ਜਿਹੜੀ ਉਹ ਮੈਲੇ ਤੋਂ ਚੱਲ ਜਾਂਦੀ ਹੈ, ਠੀਕ ਹੈ ਜੀ। ਸੋ ਇਹ ਤੁਹਾਨੂੰ ਵੀ ਪਤਾ, ਜਿੰਨਾ ਟਾਈਮ ਕੋਈ ਵੀ ਡੰਗਰ ਪਸ਼ੂ ਮੈਲੇ ਤੋਂ ਨਹੀਂ ਚੱਲਦਾ, ਓਨਾ ਟਾਈਮ ਉਹ ਦੁੱਧ ਵੀ ਉਹਦਾ ਨਹੀਂ ਵੱਧਦਾ। ਸੋ ਸਾਨੂੰ ਇਹਦਾ ਕਾਫੀ ਬੈਨੀਫਿਟ ਲੱਗਦਾ, ਸੋ ਅਸੀਂ ਜ਼ਰੂਰ ਹੀ ਆਪਣੇ ਫਾਰਮ 'ਤੇ ਵਰਤਦੇ ਹਾਂ। ਹੋਪ ਤੁਹਾਨੂੰ ਵਧੀਆ ਲੱਗੂ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ।